ਵੱਡੀ ਲੀਡ ਨਾਲ ਜਿੱਤਾਂਗੇ। ਆਮ ਆਦਮੀ ਪਾਰਟੀ ਪੂਰੇ ਪੰਜਾਬ 'ਚ 13-0 ਕਰ ਜਾਵੇ। 16 ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਰੋਡ ਸ਼ੋਅ ਕਰਨ ਆ ਰਹੇ ਤੇ ਦੇਖਿਓ ਤੁਸੀਂ, 16 ਤੋਂ ਬਾਅਦ ਦੂਜੇ ਸਭ ਲੋਕ ਆਪਣੇ ਘਰੀ ਚੱਲ ਜਾਣਗੇ।
ਜੇ ਇੱਥੇ ਚਾਰ ਉਮੀਦਵਾਰ ਬੜੇ ਮੇਨ ਹਨ, ਤੁਸੀਂ ਕਿਹਨੂੰ ਸਮਝਦੇ ਹੋ ਕਿ ਜਿਹਦੇ ਨਾਲ ਤੁਹਾਡਾ ਮੁਕਾਬਲਾ?
ਕਿਸੇ ਨੂੰ ਵੀ ਨਹੀਂ, ਕਿਸੇ ਨੂੰ ਵੀ ਨਹੀਂ। 16 ਤਰੀਕ ਨੂੰ ਸਾਰੇ AMRITSAR ਦੀ ਹਵਾ ਹੀ ਬਦਲ ਜੂ, ਤੁਸੀਂ ਦੇਖਿਓ ਕੀ।
ਕਿ ਲੋਕ ਜਿਹੜੇ ਨੇ ਮੈਨੂੰ ਵੋਟ
ਉਹਦੇ ਕੰਮ ਦੇਖਦੀ ਆ, ਡਰੇਨ ਦੇਖਦੀ ਆ ਲੋਕਾਂ ਨੂੰ, ਉਹਦੇ ਕੰਮ ਬਹੁਤ ਵਧੀਆ ਦੇਖਦੇ ਆ। ਉਹਦੇ ਕੰਮ ਵੇਖਣ ਲਈ ਮੈਂ ਕਿਹਾ ਲੋਕਾਂ ਨੂੰ ਇੱਕ ਸਪੈਸ਼ਲ ਐਨਕਾਂ ਲਿਆਉਣੀਆਂ ਚਾਹੀਦੀਆਂ। ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਆਮ ਆਦਮੀ ਪਾਰਟੀ ਪੂਰੇ ਪੰਜਾਬ 'ਚ 13-0 ਕਰ ਜਾਵੇ। 16 ਤਰੀਕ ਨੂੰ ਅਰਵਿੰਦ ਕੇਜਰੀਵਾਲ ਜੀ ਰੋਡ ਸ਼ੋਅ ਕਰਨ ਆ ਰਹੇ ਤੇ ਦੇਖਿਓ ਤੁਸੀਂ, 16 ਤੋਂ ਬਾਅਦ ਦੂਜੇ ਸਭ ਲੋਕ ਆਪਣੇ ਘਰੀ ਚੱਲ ਜਾਣਗੇ।
ਜੇ ਇੱਥੇ ਚਾਰ ਉਮੀਦਵਾਰ ਬੜੇ ਮੇਨ ਹਨ, ਤੁਸੀਂ ਕਿਹਨੂੰ ਸਮਝਦੇ ਹੋ ਕਿ ਜਿਹਦੇ ਨਾਲ ਤੁਹਾਡਾ ਮੁਕਾਬਲਾ?
ਕਿਸੇ ਨੂੰ ਵੀ ਨਹੀਂ, ਕਿਸੇ ਨੂੰ ਵੀ ਨਹੀਂ।
ਕਿਸੇ ਨੂੰ ਤਾਂ ਦੇ ਗਏ,
ਮੈਂ ਕਿਹਾ ਕਿਸੇ ਨੂੰ ਵੀ ਨਹੀਂ ਆਇਆ ਹੀ ਨਹੀਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਹੈ ਵੀ ਨਹੀਂ।
ਨਾ।
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਇੱਕ ਬਿਆਨ ਦਿੱਤਾ ਕਿ ਗੁਰਪਤਵੰਤ ਜਿਹੜੇ ਗੁਰਭਗਵੰਤ ਹੈ,
AMRITSAR ਤੋਂ ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਤੋਂ ਐਮਪੀ ਦੀ ਚੋਣ ਲੜ ਰਹੇ ਨੇ, ਨਾਮਜ਼ਦਗੀ
ਹੈਂ
ਗੁਰਪਤਵੰਤ ਸਿੰਘ ਪੰਨੂ,
ਦਿੱਤੇ ਗਏ ਨੇ। ਤਾਂ ਉਸ ਤੋਂ ਬਾਅਦ
ਹਾਂ,
ਉਹਨਾਂ ਦਾ ਇੱਕ ਬਿਆਨ ਆਇਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹਨੂੰ ਲਿੰਕ ਕਰਦੀ ਆ ਉਹਨਾਂ ਦੇ ਨਾਲ ਤੇ ਉਹਨਾਂ ਨੂੰ ਫੰਡਿੰਗ ਜਿਹੜੀ ਆ ਉੱਥੋਂ ਆਉਂਦੀ ਆ।
ਜਿਹੜੀ ਗੇਮ ਔਨ ਹੋ ਚੁੱਕੀ ਹੈ ਔਰ ਸਾਡੇ ਨਾਲ ਕੁਲਦੀਪ ਧਾਲੀਵਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੋਗੇ ਅਰਵਿੰਦ ਕੇਜਰੀਵਾਲ ਜੀ ਦਾ ਕੀ ਪ੍ਰੋਗਰਾਮ ਹੈ ਇੱਥੇ ਦਾ?
ਚੰਨੀ ਦੇ ਬਿਆਨ ਦਾ ਕੀ ਹੈ?
AMRITSAR ਕੇਜਰੀਵਾਲ ਹਣਾ ਦਾ ਕੀ ਪ੍ਰੋਗਰਾਮ ਹੈ ਤੇ ਕੀ ਕਹਿਣਾ
16 ਤਰੀਕ ਨੂੰ, 16 ਤਰੀਕ ਨੂੰ ਰਹਿਣਗੇ ਇੱਥੇ, ਠੀਕ ਹੈ ਕਿ ਨਹੀਂ? ਉਹ ਤੋਂ ਬਾਅਦ ਫਿਰ ਮਾਨ ਸਾਹਿਬ ਆਉਣਗੇ ਤੇ 16 ਤਰੀਕ ਨੂੰ ਸਾਰੇ AMRITSAR ਦੀ ਹਵਾ ਹੀ ਬਦਲ ਜੂ, ਤੁਸੀਂ ਦੇਖਿਓ ਕੀ।
ਜੀ? ਕਿ ਲੋਕ ਜਿਹੜੇ ਨੇ ਮੈਨੂੰ ਵੋਟ
ਉਹਦੇ ਕੰਮ ਦੇਖਦੀ ਆ, ਡਰੇਨ ਦੇਖਦੀ ਆ ਲੋਕਾਂ ਨੂੰ, ਉਹਦੇ ਕੰਮ ਬਹੁਤ ਵਧੀਆ ਦੇਖਦੇ ਆ। ਉਹਦੇ ਕੰਮ ਵੇਖਣ ਲਈ ਮੈਂ ਕਿਹਾ ਲੋਕਾਂ ਨੂੰ ਇੱਕ ਸਪੈਸ਼ਲ ਐਨਕਾਂ ਲਿਆਉਣੀਆਂ ਚਾਹੀਦੀਆਂ। ਸਾਨੂੰ ਤਾਂ ਕੋਈ ਦਿਖਾ ਨਹੀਂ, ਸਾਨੂੰ ਤਾਂ ਡਰੇਨ ਦੇਖਦੀ ਜਿਹੜੀ ਉਹਦੀ ਘਰ ਦੇ ਅੱਗੇ, ਉਹਦੇ ਬੂਹੇ ਅੱਗੇ, ਉਹ ਦੇਖਦੀ, ਸਾਰੇ AMRITSAR ਨੂੰ ਦੇਖਦੀ। 7.5 ਸਾਲ ਚ ਆਪਾਂ ਉਹ ਹੀ ਨਹੀਂ ਕਰਾ ਸਕੇ, ਆਪਾਂ ਗੱਲਾਂ ਕਾਹਦੀਆਂ ਕਰਦੇ?
ਧਾਲੀਵਾਲ ਸਾਹਿਬ, ਤੁਸੀਂ ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹੜੀ ਬੀਜੇਪੀ?
ਬੀਜੇਪੀ, ਤਰਨਜੀਤ
ਤਰਨਜੀਤ ਸਿੰਘ ਸੰਧੂ ਜਿਹੜਾ
ਉਹ ਬੀਜੇਪੀ ਤਾਂ ਖਤਮ ਹੋ ਗਈ।
ਸੰਧੂ,
ਅਮਰੀਕਾ ਮਾਡਲ ਲੈ ਕੇ ਆਏ ਨੇ, ਉਹ ਕਹੇ ਮੇਰਾ ਮਾਡਲ ਅਮਰੀਕਾ ਦਾ ਹੈਗਾ ਔਰ ਜੋ ਮੈਂ ਅਮਰੀਕਾ ਦੇ ਵਿੱਚ ਟਾਈਜ਼ ਕਰਾਈਆਂ ਨੇ ਉਹ ਮੈਂ ਇੱਥੇ ਕਰਾਵਾਂਗਾ ਜਿੱਥੋਂ ਦੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ।
ਉਹਨਾਂ ਨੂੰ
ਕਿਹੜੀ ਅਮਰੀਕਾ ਚ ਕਰਾਈ? ਕਿਹੜੀ ਅਮਰੀਕਾ ਚ ਕਰਾਈ?
ਕਹਿੰਦੇ ਅਮਰੀਕਾ 'ਚ ਮੈਂ ਬਹੁਤ ਕੰਮ ਕੀਤੇ ਆ।
ਕਿਹੜੀ ਕਰਾਈ? ਅਮਰੀਕਾ ਚ ਤਾਂ ਉਹਨਾਂ ਨੂੰ ਕੋਈ ਗੁਰਦੁਆਰੇ ਨਹੀਂ ਵੜਨ ਦਿੰਦਾ ਕੋਈ ਸਿੱਖ। ਪੜ੍ਹੇ ਲਿਖੇ ਬੰਦੇ ਲੋਕਾਂ ਨਾਲ ਝੂਠ ਬੋਲਦੇ। ਕੋਈ ਅਮਰੀਕਾ ਚੋਂ ਨਾ ਕੋਈ ਵਿਚਾਰਾ ਆ ਰਿਹਾ, ਨਾ ਕੋਈ ਜਾ ਰਿਹਾ। ਉਹ ਸੰਧੂ ਸਾਹਿਬ ਉੱਦਾਂ ਹੀ ਸੀਨ ਸੁਪਨੇ ਲੈ ਰਹੇ ਆ। ਉਹਨਾਂ ਨੂੰ ਕਹੋਗੇ 4 ਤਰੀਕ ਨੂੰ ਸਵੇਰੇ 10:45 ਵਜੇ ਇੱਕ ਫਲਾਈਟ ਜਾਂਦੀ ਦਿੱਲੀ ਨੂੰ, ਆਪਣੀ ਬੁੱਕ ਕਰਕੇ ਰੱਖੋ, ਉਹਨਾਂ ਦਾ ਕੰਮ ਹੋਇਆ ਪਿਆ।
ਅੱਛਾ ਜੀ। ਅੱਛਾ, ਅਨਿਲ ਜੋਸ਼ੀ ਕਹਿ ਰਹੇ ਆ ਕਿ ਮੇਰਾ ਏਜੰਡਾ ਵਿਕਾਸ ਰਿਹਾ, ਮੈਂ ਸ਼ਹਿਰ ਦਾ ਵਿਕਾਸ ਕਰਾ,
ਬੜੇ ਬੜੇ ਉਹਨਾਂ ਨੇ ਕਾਰਜ ਕਰਾਏ ਨੇ AMRITSAR ਵਾਸਤੇ।
ਹਾਂ, ਟੈਲ ਮੰਤਰੀ, ਟੈਲ ਮੰਤਰੀ, ਟੈਲ ਮੰਤਰੀ, ਉਹੀ ਜੋਸ਼ੀ ਦੀ ਗੱਲ ਕਰ ਰਹੇ ਹੋ।
ਉਹਨਾਂ ਨੇ ਹੋਰਡਿੰਗ 'ਚ ਵੀ ਲਾਇਆ। ਉਹ ਕਹਿੰਦੇ ਮੇਰੀ ਫੈਕਟਰੀ ਕੱਢੋ ਜੇ ਹਿੰਮਤ ਹੈਗੀ ਤੇ।
ਲੈ, ਉਹਦੇ ਭਣੇਵੇਂ ਕਿੱਥੇ ਗਏ ਫੈਕਟਰੀ ਵਾਲੇ? ਹੁਣ ਤੇ ਭਣੇਵੇਂ ਵੀ ਨਾਲ ਨਹੀਂ ਤੁਰੇ। ਉਹਨਾਂ ਕੋਲ ਭਣੇਵੇਂ ਕਿੱਥੇ ਜਿਹੜੇ ਟਾਈਲਾਂ ਵੇਚਦੇ ਹੁੰਦੇ ਸੀ? ਉਹ ਹੀ ਨਹੀਂ ਲੱਭਦੇ, ਹੁਣ ਭੱਜ ਗਏ ਜਿਨ੍ਹਾਂ ਨੇ ਕਰੋੜਾਂ ਰੁਪਈਆ ਇਕੱਠਾ ਕੀਤਾ ਸੀ। ਭਣੇਵੇਂ ਕਿੱਥੇ ਉਹਦੇ? ਹੁਣ ਤੇ ਭਣੇਵੇਂ ਵੀ ਨਹੀਂ ਲੱਭਦੇ।
ਤੇ ਹੁਣ ਇੱਕ ਸਵਾਲ ਹੈ ਕਿ ਹੁਣ ਅੱਗੇ ਜਿਸ ਤਰੀਕੇ ਨਾਲ ਗੇਮ ਔਨ ਹੋ ਚੁੱਕੀ ਹੈ, ਕੀ ਸਮਝਦੇ ਹੋ ਕਿ ਕੁਝ ਜਿਹੜੇ ਦਿਨ ਰਹਿ ਗਏ ਨੇ, ਤੁਹਾਡਾ ਏਜੰਡਾ ਕੀ ਹੋਏਗਾ?
ਸਾਡਾ ਏਜੰਡਾ ਜਿਹੜਾ ਪੰਜਾਬ ਦਾ ਏਜੰਡਾ ਆ, ਪੰਜਾਬ ਦਾ ਵਿਕਾਸ ਦਾ ਏਜੰਡਾ, AMRITSAR ਦੇ ਵਿਕਾਸ ਦਾ ਏਜੰਡਾ, AMRITSAR ਦੇ ਇੰਡਸਟਰੀ ਦਾ ਏਜੰਡਾ, AMRITSAR ਦੇ ਟ੍ਰੇਡ ਦਾ ਏਜੰਡਾ, AMRITSAR ਦੇ ਵਿੱਚ ਸਪੋਰਟਸ ਹੱਬ ਦਾ ਏਜੰਡਾ, AMRITSAR ਦੇ ਵਿੱਚ ਫਿਲਮ ਸਿਟੀ ਦਾ ਏਜੰਡਾ, AMRITSAR ਦੇ ਵਿੱਚ ਇੰਟਰਨੈਸ਼ਨਲ ਯੂਨੀਵਰਸਿਟੀ ਦਾ ਏਜੰਡਾ, AMRITSAR ਦੇ ਵਿੱਚ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਾ ਏਜੰਡਾ, ਬਹੁਤ ਏਜੰਡੇ ਨੇ ਜਿਹੜੇ ਅਸੀਂ ਲੈ ਕੇ।
ਸੰਧੂ ਸਾਹਿਬ ਤੇ ਕਹਿੰਦੇ ਮੈਂ ਸਬਜ਼ੀਆਂ ਵੀ ਇੱਥੋਂ ਹਵਾਈ ਜਹਾਜ਼ ਤੇ ਭੇਜਿਆ ਕਰਾਂਗਾ ਜੀ।
ਉਹ ਕਹਿੰਦੇ ਤਰਬੂਜ ਜਾਣਗੇ, ਪਾਪੜ ਵੜੀਆਂ ਜਾਣਗੇ, ਪੰਜਾਬ AMRITSAR ਖੁਸ਼ਹਾਲ ਹੋਏਗਾ।
ਉਹ ਕਹਿੰਦੇ
ਤਰਨਜੀਤ ਸਿੰਘ।
ਜਾ ਪਿਓ ਦਾ ਪੁੱਤਾ ਝੂਠ ਮਾਰਦੇ, ਤੂੰ ਝੂਠ ਦਾ ਮਾਈ ਗਾਹ ਮਾਰੀ ਜਾਂਦਾ।
ਅੱਛਾ, ਉਹ ਇੱਕ ਹੋਰ ਚੀਜ਼ ਤੁਹਾਡੇ ਬਾਰੇ ਵੀ।
ਕੁੜੀ 300 ਰੁਪਏ, 300 ਰੁਪਏ ਕਿਲੋ ਕਹਿੰਦਾ ਗੋਭੀ ਵਿਕੂਗੀ, ਲੈ ਹੋਰ ਸੁਣ ਲਊਗਾ।
ਹੂੰ
ਮੈਂ ਪਹਿਲਾ ਬੰਦਾ ਵੇਖਿਆ ਲੀਡਰ ਜਿਹੜਾ ਇੱਦਾਂ ਦੀਆਂ ਗੱਲਾਂ ਕਰਦਾ, ਸਮਝਦੇ ਕਿ ਨਹੀਂ ਗੱਲ?
ਹੂੰ ਹੂੰ
ਉਹ ਕਹਿੰਦਾ ਜਾ ਤੇਰੇ ਗਾੜੀ ਹੱਥ ਜੋੜੇ, ਜਿੱਦਾਂ ਜੇਤਲੀ ਸਾਹਿਬ ਨਹੀਂ ਮੁੜ ਕੇ ਆਏ, ਜਿੱਦਾਂ ਪੁਰੀ ਸਾਹਿਬ ਨਹੀਂ ਆਏ, ਇੱਦਾਂ ਜੇ ਸੰਧੂ ਸਾਹਿਬ ਤੁਹਾਨੂੰ 4 ਤਰੀਕ ਤੋਂ ਬਾਅਦ ਲੱਭ ਜਾਣਗੇ ਤਾਂ ਮੇਰਾ ਨਾਂ ਕੁਲਦੀਪ ਧਾਲੀਵਾਲ ਹੁੰਦਾ।
ਹੂੰ ਨਹੀਂ ਤੇ ਤੁਸੀਂ ਮੇਰੀ ਗੱਲ ਸੁਣੋ, ਉਹ ਤੇ ਜਿੱਤ ਲਗਾਤਾਰ ਦਾ ਕਹਿੰਦੇ ਜੈ ਸ਼੍ਰੀ ਰਾਮ ਨੂੰ ਨੋਟ ਕਰਕੇ ਸਾਨੂੰ ਲੋਕ ਬਹੁਤ ਪਿਆਰ ਕਰ ਰਹੇ, ਹੱਥਾਂ 'ਚ ਚੁੱਕ ਰਹੇ।
ਜੈ ਸ਼੍ਰੀ ਰਾਮ ਉਹਨਾਂ ਦੇ ਰਿਸ਼ਤੇਦਾਰ ਸੀ। ਰਾਮ ਸਭ ਦਾ ਸਾਂਝਾ, ਰਾਮ ਸਾਡਾ ਵੀ ਹੈ, ਰਾਮ ਸਾਰੇ ਸਮਾਜ ਦਾ ਸਾਂਝਾ, ਸਾਰੇ ਦੁਨਿਆਵੀ ਸੰਸਾਰ ਦਾ ਸਾਂਝਾ।
ਹੂੰ
ਰਾਮ ਇਹਨਾਂ ਨੇ ਖਰੀਦਿਆ ਸੀ, ਇਹ ਰਾਮ ਦਾ ਨਾਂ ਲੈ ਕੇ ਵੋਟਾਂ ਲੈਂਦੇ ਆ। ਰਾਮ ਸਾਡਾ ਨਹੀਂ ਗਾ, ਰਾਮ ਦੇ ਅਸੀਂ ਭਗਤ ਨਹੀਂ ਗੇ, ਅਸੀਂ ਰਾਮ ਨੂੰ ਨਹੀਂ ਮੰਨਦੇ, ਅਸੀਂ ਗੁਰੂ ਨਾਨਕ ਸਾਹਿਬ ਨੂੰ ਨਹੀਂ ਮੰਨਦੇ।
ਹੂੰ
ਇਹ ਐਵੇਂ ਬੀਜੇਪੀ ਵਾਲੇ ਜੀ ਰਾਮ ਰਾਮ ਕਰੀ ਜਾਂਦੇ ਨਾ ਗੱਲ ਨੂੰ।
ਉਹ ਕਹਿੰਦੇ ਜਿਸ ਦਿਨ ਮੋਦੀ ਜੀ ਆਏ ਨਾ punjab 'ਚ, ਹਵਾ ਤੇ ਉਸ ਦਿਨ ਬਦਲਣੀ ਹੈ ਸਾਰੀ ਹਵਾ ਜਿਹੜੀ ਬੀਜੇਪੀ ਵੱਲ।
ਬਿਲਕੁਲ ਸਹੀ ਕਹਿਣ ਦੇ ਹੋ, ਮੋਦੀ ਜੀ ਜਿੱਥੇ ਜਿੱਥੇ ਜਾ ਰਹੇ ਆ ਉਲਟਾ ਹੋ ਰਿਹਾ ਕੰਮ, ਐ ਹੋ ਰਿਹਾ।
ਹੂੰ
ਜਿੱਧਰ ਪੰਜਾਬ ਚ ਆ ਕੇ ਉੱਧਰ ਐ ਹੋ ਜਾਣਾ। ਇੱਥੇ ਆਉਣ ਤੁਸੀਂ, ਕਿਸਾਨ ਬੈਠੇ ਤਿਆਰ ਬਰ ਤਿਆਰ, ਆਉਣ ਤੁਸੀਂ, ਆ ਜਾਣ, ਉੱਧਰ ਹੀ ਐ ਉਲਟਾ ਹੋ ਜਾਊਗਾ ਬਸ।
ਹੂੰ ਉਹ ਕਹਿੰਦੇ ਜੀ ਹੁਣ ਸਾਡੀ ਫਿਰ ਸਰਕਾਰ ਆ ਰਹੀ ਹੈ, ਤੀਸਰੀ ਵਾਰ ਸਫਲ ਸਰਕਾਰ ਦਾ ਨਾਰਾ ਨਰਿੰਦਰ ਮੋਦੀ ਦੇ ਰਹੇ ਨੇ।
ਮੈਂ ਕਿਹਾ ਜੀ ਇਹ ਤਾਂ 4 ਤਰੀਕ ਨੂੰ ਪਤਾ ਲੱਗਣਾ, ਅੰਕੜੇ ਆ ਗਏ ਹੁਣ ਤੇ ਸਰਵੇ ਆ ਗਏ ਕਿ ਬੀਜੇਪੀ ਬਹੁਤ ਥੱਲੇ ਚਲ ਗਈ।
ਹੂੰ ਹੂੰ
ਸਮਝੇ ਕਿ ਨਹੀਂ ਗੱਲ? ਉਹ ਚੰਗਾ ਉਹ ਕਹੋ ਮੋਦੀ ਨੂੰ ਛੇਤੀ ਲਿਆਓ, ਪੰਜਾਬ 'ਚ ਜਿਹੜੀਆਂ 10 ਪੈਣੀਆਂ ਉਹ ਵੀ ਨਾ ਪੈਣ।
ਕੁਲਦੀਪ ਧਾਲੀਵਾਲ ਕਿਵੇਂ ਦੇਖ ਰਹੇ ਜੀ AMRITSAR ਨੂੰ, ਕਿਵੇਂ ਦੇਖ ਰਹੇ?
ਤੇ ਹੁਣ ਅਕਾਲੀ ਦਲ ਇੱਕ ਪੰਥਕ ਜਮਾਤ ਹੈ, ਅਕਾਲੀ ਦਲ ਕਹਿੰਦੀ ਪੰਥ ਦੇ ਨਾਲ ਵੋਟ ਜਿਹੜੀ ਸਾਨੂੰ ਪੈਣੀ ਨਾ।
ਮੈਂ ਕਿਹਾ ਦੇਖੀ ਜਾਓ, ਉਮੀਦਵਾਰ ਪੰਥਕ ਆ, ਉਮੀਦਵਾਰ ਪੰਥਕ ਆ ਉਹਨਾਂ ਦਾ, ਉਹਨਾਂ ਦਾ ਉਮੀਦਵਾਰ ਪੰਥਕ ਆ।
ਹਾਂਜੀ, ਉਹ ਕਹਿੰਦੇ ਅਸੀਂ ਤੇ ਸਾਡੇ 'ਚ ਇੱਕ ਬਿਊਟੀ ਹੈ, ਇਹੀ ਬਿਊਟੀ ਹੈ, ਹਰ ਧਰਮ ਦਾ ਸਨਮਾਨ ਕਰਦੇ, ਹਰ ਧਰਮ
ਉਹ ਉਮੀਦਵਾਰ ਉਹ ਉਮੀਦਵਾਰ ਤੇ ਚਾਚਾ ਜੀ ਉਹਨਾਂ ਦਾ ਕੀ ਕਹਿੰਦਾ, ਕਹਿੰਦਾ ਚਿਹਰੇ ਨੂੰ ਵੋਟ ਪਾਓ, ਅਕਾਲੀ ਦਲ ਨੂੰ ਵੋਟ ਨਾ ਪਾਓ।
ਨੂੰ।
ਐਦਾਂ ਕਹਿੰਦਾ ਜੋਸ਼ੀ, ਉਹ ਲੋਕਾਂ ਨੂੰ ਕਹਿੰਦਾ ਚਿਹਰੇ ਨੂੰ ਵੋਟ ਪਾਓ, ਉਹ ਅਕਾਲੀ ਦਲ ਨੂੰ ਵੋਟ ਨਾ ਪਾਓ, ਕਿਉਂਕਿ ਉਹਨੂੰ ਪਤਾ ਕਿ ਮਜੀਠੀਆ ਉਹਨਾਂ ਦੇ ਨਾਂ ਤੇ ਇੱਕ ਵੋਟ ਨਹੀਂ ਪੈਣੀ।
ਉਹ ਕਹਿੰਦੇ ਅਕਾਲੀ ਦਲ ਪੂਰੇ ਪੰਜਾਬ 'ਚ ਵੱਧ ਰਿਹਾ ਇਸ ਵੇਲੇ, 13 ਸੀਟਾਂ ਤੇ ਸਭ ਤੋਂ ਅੱਗੇ ਜਿਹੜਾ ਚੱਲ ਰਿਹਾ ਅਕਾਲੀ ਦਲ ਚੱਲ ਰਿਹਾ।
ਸਾਰਾ ਭਰੋਈਆ ਰਹਿ ਗਿਆ।
ਹੂੰ
ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਰਾ ਜੀ ਵੋਟ ਜਾਣਗੇ, ਇਕੱਲਾ ਹੀ ਰਹਿ ਜੂ ਸੁਖਬੀਰ।
ਤੇ ਇਹ ਸਨ ਕੁਲਦੀਪ ਸਿੰਘ ਧਾਲੀਵਾਲ।